ਮੁਲਾਜ਼ਮਾਂ ਦਾ 15% ਡੀਏ, ਚਾਰ ਕਿਸ਼ਤਾਂ ਡਿਊ ਨੇ। ਤੁਹਾਨੂੰ ਤਾਂ ਭਲੀ ਭਾਂਤ ਪਤਾ ਹੋਊਗਾ, ਉਹਨੂੰ ਕੈਲਕੂਲੇਸ਼ਨ ਕਰ ਲਓ ਵੀ ਮਹੀਨੇ ਦਾ ਇਹਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ। ਦੂਸਰਾ ਏਰੀਅਰ 1 ਜਨਵਰੀ 2016 ਤੋਂ 30 ਜੂਨ 2021 ਤੱਕ ਦਾ 5.5 ਸਾਲ ਦਾ ਛੇਵੀਂ ਤਨਖਾਹ ਕਮਿਸ਼ਨ ਦਾ ਨਾ ਪੈਨਸ਼ਨਰ ਨੂੰ ਮਿਲਿਆ, ਨਾ ਮੁਲਾਜ਼ਮਾਂ ਨੂੰ ਮਿਲਿਆ। ਉਹ ਬਣਦਾ ਕੋਈ ਕਲਸੀ ਸਾਹਿਬ ਦੱਸ ਦਿੰਦੇ 13,759 ਕਰੋੜ ਤੇ 14,759 ਕਰੋੜ।
ਇਕੱਲੇ ਇਕੱਲੇ ਸਾਡਾ ਜੀ 5-5 6-6 ਲੱਖ ਰੁਪਏ ਦਾ ਸਾਡਾ ਏਰੀਆ ਐਵਰੇਜ ਸਾਰੀ ਦਾ।
ਐਵਰੇਜ। ਓਕੇ, ਤੇ ਥੋੜਾ ਇਹ ਵੀ ਦੱਸ ਦਿਓ, ਡੀਏ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਪਰ ਮੰਥ, ਚਾਰ ਕਿਸ਼ਤਾਂ ਜਿਹੜੀਆਂ ਨਹੀਂ ਮਿਲੀਆਂ?
ਸਾਨੂੰ ਤਕਰੀਬਨ ਜਿਹੜਾ ਹੈਗਾ 4-5 ਹਜ਼ਾਰ ਦਾ ਨੁਕਸਾਨ ਹੈ ਹੀ ਹੈ ਜੀ।
ਹੈਗਾ। ਮੁਲਾਜ਼ਮਾਂ ਨੂੰ ਜ਼ਿਆਦਾ ਹੋਊਗਾ, ਪੈਨਸ਼ਨ ਨੂੰ ਘੱਟ ਹੋਊਗਾ।
ਹਾਂਜੀ।
ਅੱਗੇ ਪੁਰਾਣੀ ਪੈਨਸ਼ਨ, ਪੁਰਾਣੀ ਪੈਨਸ਼ਨ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ, ਜੇ ਸਾਡੀ ਸਰਕਾਰ ਬਣਦੀ ਦੇ ਦਾਂਗੇ, ਨੋਟੀਫਿਕੇਸ਼ਨ ਵੀ ਜਾਰੀ ਕਰਤੀ, ਨਹੀਂ ਦਿੱਤਾ। ਠੇਕਾ ਤੇ ਆਊਟਸੋਰਸ ਮੁਲਾਜ਼ਮ, ਮੈਂ ਪਰਸਨਲੀ ਬੜਾ ਸੋਚਦਾ ਵੀ ਇਹ ਤੋਂ ਮਾੜਾ ਕੰਮ ਨਹੀਂ ਹੋ ਸਕਦਾ, ਇਹ ਪਾਪ ਹੈ। ਠੇਕਾ ਆਊਟਸੋਰਸ ਵਾਲਿਆਂ ਨੂੰ 10-10 ਹਜ਼ਾਰ ਰੁਪਇਆ ਤਨਖਾਹ ਤੇ ਸਾਰੀ ਉਮਰ ਰਗੜਾ ਲਾਉਣਾ, ਇਹ ਤੇ ਜਿਉਂਦੀਆਂ ਲਾਸ਼ਾਂ ਨੇ। ਇੱਕ ਪੰਜਾਬ ਸਕਿੱਲ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਪਿਛਲੀ ਕੈਪਟਨ ਸਰਕਾਰ ਨੇ ਕਹਿਤਾ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਣਗੇ ਉਹਨਾਂ ਤੇ ਕੇਂਦਰੀ ਤਨਖਾਹ ਸਕੇਲ ਲਾਗੂ ਹੋਊਗਾ। ਇਹ ਮਨਪ੍ਰੀਤ ਬਾਦਲ ਹੋਣੀ ਵਿੱਤ ਮੰਤਰੀ ਉਹਨਾਂ ਦਾ ਫੁਰਨਾ ਸੀ ਵੀ ਇਹਦੇ ਨਾਲ ਮੈਂ ਬਜਟ ਤੇ ਬੋਝ ਘਟਾਊਂਗਾ, ਕਿਉਂਕਿ ਕੇਂਦਰ ਦੇ ਸਕੇਲ ਪੰਜਾਬ ਤੋਂ ਘੱਟ ਨੇ। ਉਹ ਕਹਿੰਦੇ ਵੀ ਸਾਡਾ ਕੀ ਕਸੂਰ ਹੈ, ਸਾਡੀ ਯੋਗਤਾ, ਸਾਡੀਆਂ ਡਿਊਟੀਆਂ 17/7/20 ਵਾਲਿਆਂ ਤੋਂ ਪਹਿਲਾਂ ਵਾਲਿਆਂ ਦੇ ਬਰਾਬਰ ਹੈ, ਫਿਰ ਕਿਉਂ? ਉਹ ਮੰਗ ਅੜੀ ਹੈ। ਇੱਕ ਪੈਨਸ਼ਨਰ, ਜਿਹੜੇ ਦੋਨੋਂ ਪੈਨਸ਼ਨਰ ਨੇ, ਵੈਸੇ ਫਰੰਟ ਦੇ ਵੀ ਕਨਵੀਨਰ ਨੇ ਖਹਿਰਾ ਸਾਹਿਬ, ਸੈਂਟ ਆਪਣਾ ਪੇ ਕਮਿਸ਼ਨ ਨੇ ਰਿਕਮੈਂਡ ਕੀਤਾ 2.59 ਗੁਣਾਂਕ ਨਾਲ ਇਹਨਾਂ ਦੀ ਤਨਖਾਹ ਪੈਨਸ਼ਨ ਸੋਧਣੀ ਹੈ, ਪਰ ਸੋਧੀ 2.45 ਨਾਲ। ਇਹ ਕਹਿੰਦੇ ਵੀ ਇਹ ਰਿਕਮੈਂਡੇਸ਼ਨ ਹੈ, ਇਹ ਲਾਗੂ ਕਰੋ। ਇਸੇ ਤਰ੍ਹਾਂ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਜਿਹੜਾ ਰੈਗੂਲਰ ਭਰਤੀ ਕਰਦੀ ਆ ਸਰਕਾਰ, 3 ਸਾਲ ਪ੍ਰੋਬੇਸ਼ਨ ਪੀਰੀਅਡ 'ਚ ਉਹਨੂੰ ਰਗੜਾ ਲਾਉਂਦੀ ਹੈ, ਬੇਸਿਕ ਪੇ, ਡੀਸੀ ਰੇਟ, 1/3 ਤਨਖਾਹ ਦਿੰਦੀ ਹੈ। ਹੁਣ ਤੁਸੀਂ ਕਦੀ ਇਦਾਂ ਦਾ ਕ੍ਰਾਈਸਿਸ ਦੇਖਿਆ ਕਦੀ?
ਤਰਲੋਚਨ ਜੀ, ਤੁਸੀਂ ਜਿੰਨੀਆਂ ਵੀ ਗੱਲਾਂ ਕੀਤੀਆਂ ਜਾਂ ਸਾਡੇ ਦੋਨਾਂ ਸਾਥੀਆਂ ਨੇ ਜੋ ਗੱਲਬਾਤ ਰੱਖੀ ਹੈ ਮੁਲਾਜ਼ਮਾਂ ਦੀ, ਆਫੀਸਰਸ ਦੀ, ਭਾਵੇਂ ਉਹ ਸਰਵਿੰਗ ਹੈ ਭਾਵੇਂ ਉਹ ਰਿਟਾਇਰਡ ਹੈਗੇ ਆ, ਬੜੀਆਂ ਜੈਨੂਇਨ ਗੱਲਾਂ ਹੈ। ਮੈਨੂੰ ਇਹਨਾਂ ਦੀ ਗੱਲ ਕਿਸੇ ਵੀ ਗੱਲ ਦੇ ਵਿੱਚ ਕੋਈ ਉਹ ਅਤਕਥਨੀ ਨਹੀਂ ਲੱਗਦੀ, ਕੋਈ ਗਲਤ ਗੱਲ ਨਹੀਂ ਲੱਗਦੀ, ਜਿਹੜੀ ਗੱਲ ਸਰਕਾਰ ਦੇ ਨਾ ਮੰਨਣ ਯੋਗ ਹੋਵੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਲੱਗਦੀ। ਮੈਂ ਇਹ ਮਹਿਸੂਸ ਕਰਦਾ ਹੈਗਾ ਕਿ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਪੰਜਾਬ ਦੇ ਲੋਕਾਂ ਨੇ ਚੁਣੀ ਹੈ, 92 ਐਮਐਲਏ ਦਿੱਤੇ ਆ। ਲੇਕਿਨ ਮੈਂ ਅੱਜ ਸਵੇਰੇ ਗੱਲ ਕਰ ਰਿਹਾ ਸੀਗਾ ਤੇ ਮੈਂ ਉਹਨਾਂ ਤੋਂ ਇਹ ਆਪਣਾ ਕਿਸੇ ਮੁਲਾਜ਼ਮ ਤੋਂ ਇਹ ਲਿਆ ਸਾਰਾ ਇਹਨਾਂ ਦੀਆਂ ਡਿਮਾਂਡਸ ਕੀ ਹੈਗੀਆਂ, ਤੇ ਮੈਨੂੰ ਉਹਨਾਂ ਨੇ ਪਤਾ ਕੀ ਕਿਹਾ ਕਿ ਜੀ ਆਪਣਾ ਮੁਲਾਜ਼ਮ ਲੋਕ ਜਿਹੜੇ ਹੈਗੇ ਆਪਣੇ ਮੂੰਹ ਤੇ ਚਪੇੜਾਂ ਮਾਰ ਰਹੇ ਆ ਕਿ ਸਾਡੇ ਤੋਂ ਕੀ ਹੋ ਗਿਆ, ਅਸੀਂ ਕਿਉਂ ਚੁਣ ਲਿਆ ਇਹਨਾਂ ਨੂੰ। ਇਸ ਤਰ੍ਹਾਂ ਦਾ ਹਾਲਾਤ ਜਿਹੜੇ ਆ, 60 ਸਾਲ ਦੀ ਉਮਰ ਤੱਕ ਮੈਂ ਤਰਲੋਚਨ ਸਿੰਘ ਜੀ ਨੌਕਰੀ ਕੀਤੀ ਹੈ, ਮੈਂ ਕਦੇ ਇਸ ਤਰ੍ਹਾਂ ਦਾ ਮੁਲਾਜ਼ਮਾਂ ਦੇ ਵਿੱਚ ਹੀ ਰਹੇ ਸਾਰੀ ਉਮਰ, ਕਦੇ ਫੇਸ ਨਹੀਂ ਕੀਤਾ, ਕਦੇ ਨਹੀਂ ਦੇਖਿਆ ਹੈਗਾ। ਬਸ ਕੱਲ੍ਹ ਦਾ ਦਿਨ ਹੈ 21 ਤਰੀਕ ਦਾ, ਅੱਜ ਜਿਹੜਾ 3% ਡੀਏ ਦੀ ਗੱਲ ਕਰ ਰਹੇ, ਭਾਰਤ ਸਰਕਾਰ ਨੇ ਲਾਗੂ ਕਰਤਾ ਹੈਗਾ। ਮੈਂ ਬਤੌਰ ਆਈਏਐਸ ਮੈਂ ਉਹਦਾ ਮੈਨੂੰ ਵੀ ਮਿਲੇਗਾ, ਲੇਕਿਨ ਦੇਣਾ ਪੰਜਾਬ ਸਰਕਾਰ ਨੇ। ਸਾਡੇ ਜਿਹੜੇ ਮੁਲਾਜ਼ਮ ਹੈ, ਜਿਵੇਂ ਸ਼ਾਮਲਾਲ ਜੀ ਨੇ ਕਿਹਾ ਰੀੜ੍ਹ ਦੀ ਹੱਡੀ ਹੈ, ਜਿਵੇਂ ਮਜ਼ਦੂਰ ਤੋਂ ਬਗੈਰ ਕਿਸਾਨ ਹੈ ਕੋਈ ਅਨਾਜ ਪੈਦਾ ਨਹੀਂ ਕਰ ਸਕਦਾ, ਤੇ ਨਹੀਂ ਮੁਲਾਜ਼ਮਾਂ ਤੋਂ ਬਗੈਰ ਸੈਕਟਰੀਏਟ ਹੋਵੇ, ਕਿਸੇ ਡੀਸੀ ਦਾ ਦਫ਼ਤਰ ਹੋਵੇ, ਕਿਸੇ ਐਸਐਸਪੀ ਦਾ ਦਫ਼ਤਰ ਹੋਵੇ, ਕੋਈ ਵੀ ਆਫਿਸ ਕਿਸੇ ਮਹਿਕਮੇ ਦਾ ਵੀ ਚੱਲ ਨਹੀਂ ਸਕਦਾ। ਸੋ ਇਸ ਕਰਕੇ ਇਹਨਾਂ ਦੀ ਐਕਸਪਲੋਇਟੇਸ਼ਨ ਜਿਹੜੀ ਇਨਹਿਊਮਨ ਹੈ।
ਇੱਕ ਹੋਰ ਹੈ ਲੱਧੜ ਸਾਹਿਬ, ਇਹ ਫਿਰ ਜਿਹੜੇ ਹਾਲਾਤਾਂ 'ਚ ਕੰਮ ਕਰ ਰਹੇ ਨੇ, ਇਹਨਾਂ ਨੂੰ 10,000 ਤਨਖਾਹ ਘੱਟ ਮਿਲਦੀ ਹੈ ਜੋ ਸਰਕਾਰ ਨੇ ਨਿਰਧਾਰਤ ਕੀਤੀ ਵੀ ਡੀਏ ਦੇਣਾ, ਇਹਨਾਂ ਦਾ 5-5 ਲੱਖ ਰੁਪਇਆ ਏਰੀਅਰ ਮਾਰਿਆ, ਜਾਂ ਆਪਾਂ ਪੁਰਾਣੀ ਪੈਨਸ਼ਨ ਦੀ ਗੱਲ ਕਰੀਏ, ਇਹ ਫਿਰ ਮਾਨਸਿਕ ਤੌਰ ਤੇ ਪਰੇਸ਼ਾਨ ਹੋਣਗੇ। ਇਹ ਲੋਕਾਂ ਨੂੰ ਜਿਹੜੀ ਸਰਵਿਸ ਦੇਣ ਲੱਗਿਆ ਵੀ ਮੈਨੂੰ ਲੱਗਦਾ ਵੀ ਉਹ ਗੱਲ ਤੇ ਬਣਦੀ ਨਹੀਂ ਹੋਣੀ, ਉਹ ਪ੍ਰੋਗਰੈਸ, ਉਹ ਐਫੀਸ਼ੀਐਂਸੀ ਆਉਂਦੀ ਨਹੀਂ ਹੋਊਗੀ।
ਚਲੋ ਤੁਸੀਂ ਜੀ, ਆਪਾਂ ਮੈਂ ਉਸ ਤੋਂ ਬਾਅਦ ਚਾਹੁੰਦਾ ਤੁਹਾਡੀ ਗੱਲ ਤੇ, ਲੇਕਿਨ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸਰਕਾਰ ਬਣੀ, ਇਹ ਝੂਠੇ ਵਾਅਦਿਆਂ ਦੇ ਸਿਰ ਤੇ ਬਣੀ ਹੈ ਕਿ ਜੀ ਫ੍ਰੀ ਬਿਜਲੀ ਦਿਆਂਗੇ, ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ, ਹਜ਼ਾਰ ਹਜ਼ਾਰ ਮਹਿਲਾ, ਔਰ ਬਜਟ ਪਤਾ ਕਿੰਨਾ ਹੈ ਉਹਦਾ?
ਦੇਤੀ ਬਿਜਲੀ ਤਾਂ ਫ੍ਰੀ ਦੇਤੀ।
20,000 ਕਰੋੜ ਤੋਂ ਉੱਪਰ ਦਾ ਬਜਟ ਹੈ। ਤੁਸੀਂ ਹੁਣੇ ਸ਼ਾਮਲਾ ਜੀ ਨੂੰ ਪੁੱਛ ਰਹੇ ਸੀਗੇ ਕਿ ਜੇ ਡੀਏ ਸਾਰਾ ਏਰੀਆ ਕਿੰਨਾ ਬਣਦਾ ਹੈਗਾ, 13,000 ਕਰੋੜ ਰੁਪਏ ਦਾ ਹੈਗਾ। ਦੱਸੋ, ਬਿਜਲੀ ਕਿਸੇ ਨੇ ਫ੍ਰੀ ਮੰਗੀ ਸੀ? ਨਹੀਂ ਮੰਗੀ। ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਮੰਗਿਆ ਸੀ? ਕਿਸੇ ਨੇ ਨਹੀਂ ਮੰਗਿਆ। ਇਹ
ਇਹ ਤਾਂ ਬੀਜੇਪੀ ਵਾਲੇ ਵੀ ਮੁਫਤ ਦੀਆਂ ਰਿਉੜੀਆਂ ਬਹੁਤ ਵੰਡਦੇ ਆ।
ਮੈਂ ਉਹਨਾਂ ਗੱਲਾਂ ਤੇ ਬਾਅਦ ਚ ਆਉਣਾ ਆ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਆ ਕਿ ਤੁਸੀਂ ਜ਼ਰੂਰ ਦਿਓ ਜੇ ਕਿਸੇ ਦੇ ਤੁਹਾਡੇ ਕੋਲ ਹੈ। ਜੇ ਹੈ ਕੁਝ ਨਹੀਂ, ਨੰਗੀ ਨਹਾਉਣਾ ਕੀ ਤੇ ਨਿਚੋੜਨਾ ਕੀ? ਤੇ ਜੇ ਤੁਸੀਂ ਵਾਅਦਾ ਕਰਦੇ ਆ ਕਿ ਮੈਨੂੰ 2 ਦਿਨ ਦੇ ਦਿਓ, ਤਾਂ 2 ਦਿਨ ਨਹੀਂ, ਤੁਸੀਂ ਇੱਕ ਦਿਨ ਦੇ ਵਿੱਚ ਮਸਲਾ ਹੱਲ ਕਰੋ, 2 ਦਿਨ ਚ ਹੀ ਕਰ ਦਿਓ। ਜੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ ਤੁਹਾਡੇ ਤੇ, ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਹੈ। ਦੇਖੋ, ਮੈਂ ਤਾਂ ਡੀਸੀ ਰਿਹਾ, ਚਾਰ ਜ਼ਿਲ੍ਹਿਆਂ ਦਾ ਡੀਸੀ ਰਿਹਾ, ਲੋਕੀ ਮੇਰੀ ਗੱਲ ਤੇ ਵਿਸ਼ਵਾਸ ਕਰਦੇ ਸੀਗੇ ਕਿ ਜੇ ਮੈਂ ਬਤੌਰ ਡੀਸੀ ਕੋਈ ਗੱਲ ਕਹਿਤੀ ਆ ਕਿ ਜੀ ਮੈਂ ਤੁਹਾਨੂੰ ਮੁੱਖ ਮੰਤਰੀ ਤੋਂ ਇਹ ਚੀਜ਼ ਲੈ ਕੇ ਦਿਆਂਗਾ, ਇਹ ਧਰਨਾ ਚੁੱਕ ਲਓ, ਮੈਂ ਜ਼ਿੰਮੇਵਾਰ ਹਾਂ, ਤਾਂ ਲੋਕੀ ਮੇਰੀ ਗੱਲ ਮੰਨ ਕੇ ਧਰਨਾ ਚੁੱਕ ਲੈਂਦੇ ਸੀ ਔਰ ਮੈਂ ਉਹਤੇ ਕਮਿਟਮੈਂਟ ਤੇ ਪੂਰਾ ਉਤਰਦਾ ਸੀ। ਜੇ ਮੈਂ ਕਿਸੇ ਮਹਿਕਮੇ ਦੇ ਐਕਸੀਅਨ ਨੂੰ, ਐਸਡੀਓ ਨੂੰ, ਜੇਈ ਨੂੰ, ਐਸਸੀ ਨੂੰ ਕਹਤਾ ਕਿ ਤੂੰ ਆਹ ਸੜਕ ਬਣਾ ਦੇ, ਮੈਂ ਜ਼ਿੰਮੇਵਾਰ ਹਾਂ ਪੈਸੇ ਦੇਣ ਦੇ, ਮੈਂ ਪੇਮੈਂਟ ਕਰਦਾ ਸੀਗਾ। ਕਿੱਥੋਂ ਲੈ ਕੇ ਆ ਰਿਹਾ, ਇਹ ਮੇਰਾ ਹੈਡੇਕ ਸੀਗਾ। ਅੱਜ ਦੀ ਸਰਕਾਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ, ਜ਼ੀਰੋ ਹੈ। ਇਹ ਮਿਸਮੈਨੇਜਮੈਂਟ ਹੈ। ਮੈਂ ਹੈਰਾਨ ਹਾਂ ਕਿ ਸਾਡੇ ਜਿਹੜੇ ਬਿਊਰੋਕਰੈਟਸ ਹੈ, ਜਿਹਨਾਂ ਦਾ ਕੰਮ ਹੀ ਸਰਕਾਰ ਨੂੰ, ਮੰਤਰੀਆਂ ਨੂੰ ਤੇ ਮੁੱਖ ਮੰਤਰੀ ਨੂੰ ਐਡਵਾਈਸ ਕਰਨਾ ਹੁੰਦਾ ਆ, ਉਹ ਕੀ ਕਰ ਰਹੇ ਆ? ਮੈਂ ਹੈਰਾਨ ਹਾਂ। ਇਸ ਕਰਕੇ ਆਪਣਾ ਇਹ ਆਪਣਾ ਕੀ ਕਹਿੰਦੇ ਹੈਗੇ, ਆਵਾ ਹੀ ਉਤ ਗਿਆ ਹੈਗਾ।